ਪਤਾ ਨਹੀਂ ਕਿੱਦਾਂ ਦਾ ਨਿਰਦਈ ਪਿਓ ਹੈ। ਜੇ ਮੇਰੀ ਨਹੀਂ ਪਰਵਾਹ ਤੇ ਕੁੜੀ ਦੀ ਤਾਂ ਪਰਵਾਹ ਕਰ ਲਵੇ। ਕੁੜੀ ਨੂੰ ਇੰਨਾ ਰੇਸ਼ਾ ਹੋਇਆ ਪਿਆ, ਦਵਾਈ ਤਾਂ ਲਿਆ ਦੇਵੇ।
ਆਪਾਂ ਤੇ ਨਹੀਂ ਹਟਣਾ, ਨਾਲੇ ਬਿਲਕੁਲ ਵੀ ਨਹੀਂ ਹਟਣਾ।
ਸੀ ਮੈਂ ਤੁਹਾਨੂੰ, ਮੇਰਾ ਨਾ ਮਨ ਕਰੀ ਜਾਂਦਾ ਸੀ ਤੁਹਾਡੇ ਨਾਲ ਗੱਲ ਕਰਨ ਦਾ, ਕਿਉਂਕਿ ਸਵੇਰੇ ਵੀ ਜਦੋਂ ਆਫਿਸ ਗਏ ਹੋ ਨਾ, ਮੈਨੂੰ ਸਿੱਧੇ ਮੂੰਹ ਨਾਲ ਬੁਲਾ ਕੇ ਨਹੀਂ ਗਏ।
ਬੜਾ ਕੁਛ ਹੋ ਜਾਊਗਾ, ਬੜਾ ਕੁਛ। ਸਵਰਨਾ ਦਸ ਦਿਨ ਚ ਨਾ ਧੌਣ ਤੇ ਗੋਡਾ ਰੱਖ ਕੇ ਨਾ ਸਾਈਨ ਕਰਵਾ ਲੂਗਾ ਤਲਾਕ ਦੇ ਪੇਪਰਾਂ ਤੇ।
ਪਿਛਲੇ ਨੌਂ ਸਾਲਾਂ ਤੋਂ ਨਾ ਮੈਂ ਆਪਣੇ ਭਰਾਵਾਂ ਨੂੰ ਰੱਖੜੀ ਨਹੀਂ ਬੰਨੀ, ਉਹਨਾਂ ਨੂੰ ਤਾਂ ਇਸ ਵਾਰ ਬੰਨ੍ਹਣੀ ਹੈ, ਨਾਲ ਹੀ ਤੁਹਾਨੂੰ ਬੰਨ੍ਹਦਾ।
ਉਹ ਭਰਾਵਾ, ਪੰਦਰਾਂ ਮਿੰਟ ਹੋ ਗਏ ਤੈਨੂੰ ਕੌਫੀ ਕਹੇ ਨੂੰ, ਜਲਦੀ ਦੇ ਦੇ ਯਾਰ।
ਕੀ ਗੱਲ, ਬੜਾ ਗੁੱਸਾ ਚੜਿਆ ਪਿਆ ਅੱਜ?
ਜੇ ਦਸ ਮਿੰਟ ਤੱਕ ਕੌਫੀ ਨਾ ਨਾ ਆਈ, ਮੈਂ ਇੱਥੋਂ ਚੱਲ ਜਾਣਾ, ਮੈਂ ਦੁਬਾਰਾ ਨਹੀਂ ਆਉਣਾ ਹੈਗਾ।
ਭਈਆ ਏਦਾਂ ਕਰੋ, ਕਾਫੀ ਨਹੀਂ, ਕੋਲਡ ਕਾਫੀ ਲਾ ਦਿਓ, ਬੰਦਾ ਜ਼ਿਆਦਾ ਹੀ ਗਰਮ ਆ।
ਸਾਰੇ ਸਿਆਪੇ ਤਾਂ ਤੇਰੇ ਪਾਏ ਹੋਏ ਐ। ਤੈਨੂੰ ਕਿੰਨੇ ਵਾਰੀ ਕਿਹਾ ਵੀ ਕੋਰਟ ਮੈਰਿਜ ਕਰਵਾ ਲਾ।
ਆਹੋ ਚਲੋ ਠੀਕ ਹੈ, ਅੱਜ ਹੀ ਕਰਾ ਲੈਂਦੇ ਆ ਕੋਰਟ ਮੈਰਿਜ। ਜੱਜ ਵੀ ਵਿਹਲਾ ਬੈਠਾ, ਵਕੀਲ ਵੀ ਵਿਹਲਾ ਬੈਠਾ। ਐਦਾਂ ਨਹੀਂ ਹੁੰਦਾ ਫਟਾਫਟ ਸਾਈਨ ਕੀਤੇ ਤੇ ਹੋ ਗਿਆ, ਕੋਈ ਪ੍ਰੋਸੈਸ ਹੁੰਦਾ ਕੰਮ ਦਾ। ਯਾਰ ਦੇਖੋ, ਦੋ ਬੰਦੇ ਮੇਰੇ ਕੰਨੀਓ ਚਾਹੀਦੇ ਨੇ, ਦੋ ਬੰਦੇ ਤੁਹਾਡੇ ਕੰਨੀਓ ਚਾਹੀਦੇ ਨੇ, ਗਵਾਹ ਲਿਆਣੇ ਪੈਂਦੇ ਆ, ਫੇਰ ਸਾਈਨ ਹੁੰਦੇ, ਫੇਰ ਕਿਤੇ ਜਾ ਕੇ ਕੋਰਟ ਮੈਰਿਜ ਹੁੰਦੀ ਹੈ।
ਦੇਖ ਰੁਪਾਲੀ, ਤੇ ਦੁਕਾਨ ਮੰਗੀ ਮੈਂ ਉਹ ਵੀ ਦੇਤੀ, ਤੂੰ ਪੰਜ ਲੱਖ ਦੀ ਐਫ ਡੀ ਕਿਹਾ ਮੈਂ ਉਹ ਵੀ ਦੇਤੀ, ਹੁਣ ਗਵਾਹ ਵੀ ਮੈਂ ਲੈ ਕੇ ਆਵਾਂ?
ਚਲੋ ਠੀਕ ਹੈ, ਆਪਣੇ ਗਵਾਹ ਮੈਂ ਆਪ ਕਰ ਲੈਂਦੀ ਆ। ਇੱਕ ਮੇਰੀ ਸਹੇਲੀ ਹੋ ਗਈ, ਇੱਕ ਉਹਨੂੰ ਗਵਾਹ ਬਣਾ ਲਾਂਗੀ, ਇੱਕ ਮੇਰਾ ਭਰਾ ਬਣਿਆ ਹੋਇਆ ਉਹਦੀ ਘਰ ਵਾਲੀ, ਤਿੰਨ ਗਵਾਹ ਚਲੋ ਮੇਰੇ ਹੋ ਗਏ, ਹੁਣ ਆਪ ਦੇ ਕਰ ਲਓ।
ਦੇਖੋ, ਇੱਕ ਲਵਪ੍ਰੀਤ ਹੋ ਗਈ, ਇੱਕ ਮੇਰਾ ਦੋਸਤ ਹੈ ਉਹ ਹੋ ਗਿਆ, ਇੱਕ ਮੇਰੀ ਮਾਤਾ ਹੋ ਗਈ, ਮੇਰੇ ਵੀ ਤਿੰਨ ਗਵਾਹ ਪੂਰੇ ਹੋ ਗਏ, ਪਰ ਹੁਣ ਤੂੰ ਨਾ ਪਿੱਛੇ ਹਟੀ।
ਨਾਲੇ ਮੇਰੀ ਗੱਲ ਸੁਣੋ, ਜੇ ਕੋਰਟ ਮੈਰਿਜ ਕਰਾਉਣੀ ਹੈ ਨਾ ਤੇ ਥੋੜੀ ਜਿਹੀ ਨੌਲੇਜ ਵੀ ਚੱਕ ਲਓ। ਮੈਂ ਸੁਣਿਆ ਕੋਰਟ ਮੈਰਿਜ ਦੇ ਵਿੱਚ ਬਲੱਡ ਰਿਲੇਸ਼ਨ ਨਹੀਂ ਚੱਲਦੇ। ਲਵਪ੍ਰੀਤ ਦੀ ਗਵਾਹੀ ਤਾਂ ਚੱਲ ਜੂਗੀ, ਬਟ ਤੁਹਾਡੀ ਮਾਤਾ ਦੀ ਗਵਾਹੀ ਨਹੀਂ ਚੱਲਣੀ।
ਦਸ ਲੱਖ ਦੀ ਦੁਕਾਨ ਦੇਤੀ ਤੇ ਪੰਜ ਲੱਖ ਦੀ ਐਫ ਡੀ ਵੀ ਦੇਤੀ। ਕੋਈ ਗੱਲ ਨਹੀਂ, ਮੈਂ ਬਾਹਰ ਪੰਜ ਹਜ਼ਾਰ ਰੁਪਏ ਦੇ ਕੇ ਮਾਂ ਵੀ ਬਣਾ ਲਾਂਗਾ, ਪਰ ਤੂੰ ਤਿਆਰ ਤਾਂ ਹੋ।
ਕੀ ਗੱਲ, ਅੱਜ ਪੂਰੀ ਫਾਰਮ ਵਿੱਚੋਂ ਕੋਰਟ ਮੈਰਿਜ ਕਰਾ ਕੇ ਹੀ ਹਟੋਗੇ?
ਉਹ ਯਾਰ ਪਤਾ ਕੀ ਗੱਲ ਆ, ਉਹ ਦੋਨੇ ਕੁੜੀਆਂ ਨੂੰ ਲੈ ਕੇ ਆ ਕੇ ਫੇਰ ਮੇਰੇ ਘਰੇ ਬਹਿ ਗਈ ਆ। ਕੀ ਆ, ਮੈਂ ਕਿਹਾ ਉਹਨੂੰ ਕੋਰਟ ਮੈਰਿਜ ਦਾ ਆਪਣੀ ਦਾ ਪਤਾ ਲੱਗ ਜੇ, ਥੋੜੀ ਬਹੁਤੀ ਸ਼ਰਮ ਹੀ ਆ ਜੇ, ਕੀ ਪਤਾ ਚੱਲ ਹੀ ਜਾਵੇ ਉਹ।
ਵੈਸੇ ਨਾ ਇੱਕ ਗੱਲ ਹੋਰ ਵੀ ਹੈ, ਕੋਰਟ ਮੈਰਿਜ ਰਜਿਸਟਰ ਨਹੀਂ ਹੋਣੀ ਜਦੋਂ ਤੱਕ ਤਲਾਕ ਨਹੀਂ ਹੁੰਦਾ।
ਸਭ ਹੁੰਦਾ ਰੁਪਾਲੀ, ਸਭ ਹੁੰਦਾ ਹੈ। ਅੱਜ ਦੇ ਟਾਈਮ 'ਚ ਪੈਸਾ ਸਿੱਟੋ, ਜੋ ਮਰਜ਼ੀ ਕੰਮ ਕਰਵਾਓ।
ਯਾਰ ਮੈਂ ਕਈ ਵਾਰੀ ਸੋਚਦੀ ਹਾਂ ਤੁਹਾਡਾ ਦਿਮਾਗ ਖਾਲੀ ਵੀ ਹੈ ਤੇ ਭਰਿਆ ਵੀ ਹੈ। ਜਿਹੜੇ ਪੈਸੇ ਦੇ ਕੇ ਤੁਸੀਂ ਬਾਹਰ ਕੰਮ ਕਰਾਣਾ, ਉਹੀ ਆਪਦੇ ਘਰ ਵਾਲੀ ਨੂੰ ਦੇ ਕੇ ਤਲਾਕ ਦੇ ਪੇਪਰਾਂ ਤੇ ਸਾਈਨ ਕਿਉਂ ਨਹੀਂ ਕਰਾ ਲੈਂਦੇ?
ਜਿੱਦਾਂ ਮਖਿਆਲ ਦੀ ਮੱਖੀ ਮਿੱਠੇ ਤੇ ਚਿੰਬੜੀ ਹੁੰਦੀ ਆ ਨਾ, ਮੈਨੂੰ ਉਹ ਉਦਾਂ ਚਿੰਬੜੀ ਹੋਈ ਐ।
ਆਹ ਚੱਕੋ, ਕੌਫੀ ਪੀਓ, ਚਿਲਡ ਹੋਵੋ, ਸਭ ਕੁਝ ਹੋ ਜਾਊਗਾ।
ਇੱਕ ਨਾ ਜਦੋਂ ਵੀ ਮੈਂ ਘਰੇ ਜਾਂਦਾ, ਉਹ ਕੁੜੀ ਡੈਡੀ ਡੈਡੀ ਕਰਦੀ ਰਹਿੰਦੀ ਆ। ਮੈਂ ਤਾਂ ਬਸ ਸਿਰਫ ਤੇਰੇ ਬੱਚੇ ਦੇ ਮੂੰਹੋਂ ਡੈਡੀ ਸੁਣਨਾ ਚਾਹੁੰਦਾ।
ਕੋਈ ਗੱਲ ਨਹੀਂ, ਉਹ ਵੀ ਦਿਨ ਜਲਦੀ ਆਊਗਾ। ਤੁਸੀਂ ਕੌਫੀ ਪੀਓ।
ਦੇਖੋ ਰੁਪਾਲੀ, ਜਿਵੇਂ ਹੁਣ ਤੱਕ ਤੁਸੀਂ ਮੈਨੂੰ ਕਹੀ ਗਏ ਨਾ, ਮੈਂ ਉਵੇਂ ਉਵੇਂ ਕੀਤਾ। ਹੁਣ ਮੈਂ ਜੋ ਵੀ ਮੈਂ ਕਹੂੰਗਾ ਨਾ, ਤੁਸੀਂ ਵੀ ਉਦਾਂ ਹੀ ਕਰਨਾ ਤੇ ਆਪਾਂ ਕੋਰਟ ਮੈਰਿਜ ਜਲਦੀ ਕਰਵਾ ਹੀ ਲੈਣੀ ਹੈ।
ਚਲੋ ਠੀਕ ਹੈ, ਮੈਂ ਆਪਣੀ ਸਹੇਲੀ ਨਾਲ ਸਲਾਹ ਕਰਦੀ ਹਾਂ, ਉਹਨੂੰ ਕਹਿੰਦੀ ਹਾਂ ਡੇਟ ਲੈ, ਫਿਰ ਜਿਹੜੀ ਉਹ ਡੇਟ ਲਏਗੀ ਉਹਦੇ ਅਕੋਰਡਿੰਗਲੀ ਫਿਰ ਕਰ ਲੈਂਦੇ ਹਾਂ ਕੋਰਟ ਮੈਰਿਜ।
ਲੈ ਆ ਕੀਤਾ ਨਾ ਖੁਸ਼, ਚੱਲ ਹੁਣ ਕੌਫੀ ਪੀ ਲੈ।
ਸੱਚ ਹਾਂ, ਤੁਹਾਡੇ ਨਾਲ ਮੈਂ ਗੱਲ ਵੀ ਕਰਨੀ ਸੀ। ਆਹ ਜਿਹੜੀ ਸਕੂਟਰੀ ਹੈ ਨਾ ਮੇਰੀ, ਤੀਜੀ ਚੌਥੀ ਵਾਰੀ ਸਰਵਿਸ ਕਰਵਾ ਚੁੱਕੀ ਹਾਂ, ਰਾਹ 'ਚ ਕਿਤੇ ਵੀ ਖੜ੍ਹ ਜਾਂਦੀ ਹੈ। ਮੈਨੂੰ ਨਹੀਂ ਪਤਾ, ਮੈਨੂੰ ਨਵੀਂ ਸਕੂਟਰੀ ਲੈ ਕੇ ਦਿਓ, ਜਾਂ ਤਾਂ ਕੈਸ਼ ਕਢਾ ਕੇ ਦਿਓ ਜਾਂ ਤਾਂ ਕਿਸ਼ਤਾਂ 'ਤੇ ਦਿਓ।
ਉਹ ਟੌਪ ਮਾਡਲ ਲੈ ਕੇ ਦੂੰਗਾ ਡਿਸਪਲੇ ਵਾਲਾ, ਮੇਰੇ ਹੁੰਦੇ ਫਿਕਰ ਕਿਉਂ ਕਰਦੀ ਐ?
ਵੈਸੇ ਗੱਲ ਹੈ, ਜਦੋਂ ਦੇ ਤੁਸੀਂ ਲਾਈਫ ਵਿੱਚ ਆਏ ਹੋ ਨਾ, ਮੇਰੀ ਲਾਈਫ ਤਾਂ ਸੈੱਟ ਹੈ। ਕੁਛ ਵੀ ਮੂੰਹੋਂ ਕੱਢੋ, ਝੱਟ ਲੈ ਦਿੰਦੇ ਹੋ।
ਬਦਲੇ 'ਚ ਨਾ ਮੈਨੂੰ ਵੀ ਇੱਕ ਚੀਜ਼ ਚਾਹੀਦੀ ਆ, ਕੰਮ ਕਰੇਂਗੀ ਨਾ ਮੇਰਾ?
ਹੁਣ ਤੱਕ ਜਿੱਦਾਂ ਜਿੱਦਾਂ ਕਿਹਾ ਕੀਤਾ ਤਾਂ ਹੈ, ਹੋਰ ਦੱਸੋ ਕੀ ਕਰਾਉਣਾ ਤੁਸੀਂ?
ਹੁਣ ਨਾ ਜਦੋਂ ਮੈਂ ਘਰੇ ਹੋਇਆ ਕਰੂੰਗਾ, ਮੈਂ ਨਾ ਤੁਹਾਨੂੰ ਫੋਨ ਲਾਇਆ ਕਰੂੰਗਾ ਤੇ ਆਪਾਂ ਨਾ ਫੋਨ ਤੇ ਪਿਆਰੀਆਂ ਪਿਆਰੀਆਂ ਗੱਲਾਂ ਕਰਿਆ ਕਰਨੀਆਂ ਨੇ ਕਿਰਨ ਦੇ ਸਾਹਮਣੇ। ਮੇਰਾ ਫੋਨ ਨਾ ਸਪੀਕਰ ਤੇ ਹੋਊਗਾ ਤੇ ਜਦੋਂ ਵੀ ਮੈਂ ਤੈਨੂੰ ਆਈ ਲਵ you ਕਹਿਣਾ ਨਾ, ਤੂੰ ਮੈਨੂੰ ਅੱਗੇ ਚਾਰ ਪੰਜ ਵਾਰੀ ਕਹਿਣਾ।
ਯਾਰ ਆਹ ਕਿਹੜੀ ਨਵੀਂ ਗੇਮ ਖੇਲੀ ਜਾਂਦੇ ਹੋ, ਮੈਨੂੰ ਕੁਝ ਸਮਝ ਨਹੀਂ ਆ ਰਿਹਾ।
ਓ ਯਾਰ, ਮੈਨੂੰ ਨਾ ਇਹ ਦਿਮਾਗ ਲਵਪ੍ਰੀਤ ਨੇ ਦਿੱਤਾ ਕਿ ਘਰ ਵਾਲੀ ਦੇ ਸਾਹਮਣੇ ਇਦਾਂ ਗੱਲਾਂ ਕਰ, ਬੇਸ਼ਰਮ ਹੋ ਕੇ ਚੱਲ ਜੂਗੀ ਘਰੋਂ।
ਯਾਰ ਵੈਸੇ ਤੁਹਾਡੀ ਆਹ ਗੱਲ ਤਾਂ ਸਹੀ ਹੈ, ਘਰ ਵਾਲਾ ਦੂਜੀ ਨਾਲ ਗੱਲ ਕਰੇ ਤੇ ਘਰ ਵਾਲੀ ਸਾਹਮਣੇ ਬੈਠੇ ਬਰਦਾਸ਼ਤ ਕਰੇ, ਇਹ ਤਾਂ ਪੋਸੀਬਲ ਨਹੀਂ ਹੈ।
ਬਸ ਫਿਰ ਸਹੀ ਤਾਂ ਹੈਗਾ, ਉਹਨੇ ਗੁੱਸੇ 'ਚ ਮੈਨੂੰ ਦੇਖਣਾ ਤੇ ਬੈਗ ਚੱਕਣਾ ਤੇ ਘਰੋਂ ਚਲੇ ਜਾਣਾ।
ਤੇ ਜੇ ਫੇਰ ਵੀ ਨਾ ਗਈ ਫੇਰ ਕੀ ਕਰੋਗੇ?
ਤਾਂ ਹੀ ਤਾਂ ਮੈਂ ਤੁਹਾਨੂੰ ਕੋਰਟ ਮੈਰਿਜ ਕਹਿ ਰਿਹਾ, ਜੇ ਨਹੀਂ ਜਾਊਗੀ ਤਾਂ ਮੈਂ ਕੋਰਟ ਮੈਰਿਜ ਵਾਲਾ ਭੇਤ ਖੋਲ ਦੂੰਗਾ।
ਵਾਹ ਬੱਲੇ।
ਹੁਣ ਨਾ ਮੈਂ ਉਹਨੂੰ ਕਿਸੇ ਨਾ ਕਿਸੇ ਤਰੀਕੇ ਤੰਗ ਕਰੀ ਰੱਖਣਾ ਵੀ ਉਹ ਇੱਥੋਂ ਛੱਡ ਕੇ ਚਲੀ ਜਾਵੇ ਤੇ ਦੁਬਾਰੇ ਉਹਨੂੰ ਉਹਦੇ ਪੇਕਿਆਂ ਨੇ ਛੱਡਣ ਆਉਣਾ ਤੇ ਫੇਰ ਮੈਂ ਕਹੂੰਗਾ ਇਹ ਕੀ ਧਰਮਸ਼ਾਲਾ ਹੈਗੀ।
ਚਲੋ ਠੀਕ ਹੈ, ਜੇ ਤੁਸੀਂ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਇੰਨਾ ਕੁਝ ਦਿੱਤਾ ਤੇ ਮੇਰਾ ਵੀ ਫਰਜ਼ ਬਣਦਾ ਕੁਝ ਕਰਨਾ।
ਚੱਲ ਆ ਫਿਰ, ਅੱਜ ਫਿਰ ਮੈਂ ਲੱਗੀ ਆ ਗੈਂਗਲੈਂਡ ਤੇ ਤੈਨੂੰ ਉਹ ਦਿਖਵਾ ਕੇ ਲਿਆਉਣਾ ਅੱਜ।
ਚਲੋ ਕੋਈ ਗੱਲ ਨਹੀਂ ਭਾਜੀ, ਇੱਕ ਵਾਰੀ ਤੁਸੀਂ ਆਓ ਤਾਂ ਸਹੀ, ਨਿਗਾਹ ਮਰਾਓ ਯਾਰ ਗਾਹਕਾਂ ਨੂੰ। ਇੱਕ ਕੋਠੀ ਪਿੱਛੇ ਮੈਂ ਤੁਹਾਨੂੰ ਪੰਜਾਹ ਹਜ਼ਾਰ ਰੁਪਈਆ ਦੇ ਰਿਹਾ, ਹੋਰ ਦੱਸੋ ਕੀ ਭਾਲਦੇ ਹੋ ਤੁਸੀਂ? ਚਲੋ ਐਂ ਕਰੋ, ਤੁਸੀਂ ਦੋਨਾਂ ਕੋਠੀਆਂ ਦਾ ਸੌਦਾ ਕਰਾਓ, ਇੱਕ ਲੱਖ ਦਸ ਹਜ਼ਾਰ ਰੁਪਈਆ ਦਿੱਤਾ ਤੁਹਾਨੂੰ। ਲੱਖ ਰੁਪਈਆ ਬਣਦਾ, ਇੱਕ ਲੱਖ ਦਸ ਹਜ਼ਾਰ ਦੇ ਰਿਹਾ, ਹੋਰ ਦੱਸੋ ਇਹ ਇਸ ਤੋਂ ਉੱਤੇ ਕੀ ਦੇ ਸਕਦਾ? ਤੁਸੀਂ ਲਿਆਓ ਤਾਂ ਸਹੀ, ਦੇਖੀ ਚੱਲਿਓ। ਕੋਠੀ ਦੇ ਅੰਦਰ ਪੈਰ ਰੱਖਦਾ ਨਾ ਜਦੋਂ ਗਾਹਕ, ਉਹਦੀ ਰੂਹ ਖੁਸ਼ ਨਾ ਹੋਈ ਤਾਂ ਕਹੀਓ। ਚਲੋ ਲਿਆਓ ਤੁਸੀਂ, ਮੈਂ ਦੇਖਦਾ। ਚਲੋ ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਫੋਨ 'ਤੇ ਗੱਲ ਬਾਅਦ 'ਚੋਂ ਕਰਦਾ, ਪਵਨ ਦਾ ਫੋਨ ਆ ਰਿਹਾ ਮੇਰੇ ਭਰਾ ਦਾ। ਚਲੋ ਠੀਕ ਹੈ। ਹਾਂ ਪਵਨ, ਹਾਂ ਹਾਂ ਮੈਂ ਬੈਕ ਸਾਈਡ 'ਤੇ ਸੀਗਾ, ਆਇਆ ਅੱਗੇ ਆਇਆ ਮੈਂ। ਆ ਜਾ ਆ ਜਾ।
ਭਾਜੀ, ਆਪਣਾ ਉਹ ਵਾਲੇ ਆਫਿਸ 'ਚ ਸਰੀ ਤਾਂ ਜਾਂਦਾ ਸੀਗਾ, ਨਵਾਂ ਆਫਿਸ ਬਣਾਉਣ ਦੀ ਕੀ ਲੋੜ ਪੈ ਗਈ?
ਬਾਹਰ ਖੜ ਕੇ ਕੀ ਬੋਲੀ ਜਾਂਦਾ, ਅੰਦਰ ਆ। ਹੁਣ ਨਵੀਂ ਕਲੋਨੀ ਕੱਟੀ ਆ ਪਾਰਟਨਰਸ਼ਿਪ ਤੇ, ਆਫਿਸ ਤਾਂ ਚਾਹੀਦਾ ਨਾ। ਆਫਿਸ ਨਹੀਂ ਹੋਊਗਾ ਗਾਹਕ ਕਿੱਥੇ ਬਿਠਾਵਾਂਗੇ?
ਪਰ ਉਹ ਵਾਲੇ ਆਫਿਸ ਬੁਲਾ ਲੈਂਦੇ ਸੀ ਬੰਦੇ। ਹੁਣ ਉਹ ਆਫਿਸ ਤੇ ਆ ਆਫਿਸ 'ਚ ਫਰਕ ਕੀ ਆ? ਚਾਰ ਪੰਜ ਕਿਲੋਮੀਟਰ।
ਅੱਜ ਕੱਲ੍ਹ ਰਾਜੇ ਗਾਹਕ ਸਬਰ ਨਹੀਂ ਕਰਦਾ, ਅਗਲਾ ਕਹਿੰਦਾ ਚੀਜ਼ ਦਿਖਾਈ ਆ, ਨਾਲ ਹੀ ਇਹਨਾਂ ਸੌਦਾ ਕਰੋ ਤੇ ਪੈਸੇ ਚੱਕੋ, ਸਾਨੂੰ ਚੀਜ਼ ਦਿਓ। ਉਹ ਕੀ ਗੱਲ ਹੋ ਗਈ? ਦੋ ਦਿਨ ਹੋ ਗਏ ਮੈਨੂੰ ਤੈਨੂੰ ਦੇਖਦੇ ਨੂੰ, ਕੁਛ ਸੋਚਦਾ ਮੈਨੂੰ ਦੇਖ ਕੇ ਚੁੱਪ ਹੋਏ ਨਾ, ਕੀ ਗੱਲ? ਕੋਈ ਗੱਲ ਕਹਿਣੀ ਆ ਤੇ ਕਹਿ ਕੇ ਲਾਂਭੇ ਹੋ।
ਗੱਲ ਤਾਂ ਹੈਗੀ ਆ, ਫਿਰ ਸੋਚਦਾ ਵੀ ਰਹਿਣ ਦੇਵਾਂ, ਛੱਡੋ ਕੁਛ ਨਹੀਂ। ਤੁਸੀਂ ਇਹਦਾ ਦੱਸੋ ਆਫਿਸ ਦਾ ਵੀ ਆਹ ਕੀ ਆ ਤੇ ਉਹ ਕੀ ਆ, ਮੈਨੂੰ ਸਮਝਾਓ ਫਿਰ।
ਉਹ ਕਾਕਾ ਜੀ, ਤੂੰ ਕਿਹੜਾ ਨਿਆਣਾ, ਤੈਨੂੰ ਸਭ ਕੁਝ ਪਤਾ ਉਹ ਕੀ ਆ ਤੇ ਆਹ ਕੀ ਆ। ਜੋ ਗੱਲ ਹੈਗੀ ਆ ਉਹ ਕਹਿ ਕੇ ਲਾਂਭੇ ਹੋ।
ਰਮਨ ਵੀਰੇ, ਗੱਲ ਹੈਗੀ ਐਵੇਂ ਕਿ ਸ਼ਿਵੂ ਨੂੰ ਨਾ ਮੈਂ ਥੋੜ੍ਹੇ ਵਧੀਆ ਸਕੂਲ ਪਾਉਣਾ ਚਾਹੁੰਦਾ, ਕਿ ਜਿਹੜੇ ਸਕੂਲ ਇਸ ਟਾਈਮ ਪੜ੍ਹਦਾ ਪਿਆ ਉਹ ਸਕੂਲ ਦੀ ਪੜ੍ਹਾਈ ਠੀਕ ਠਾਕ ਜੀ ਆ। ਤਾਂ ਰਾਧਿਕਾ ਕਹਿੰਦੀ ਆ ਕਿ ਰਮਨ ਭਾਈ ਨਾਲ ਗੱਲ ਕਰ ਵੀ ਜਿਹੜਾ ਨਵਾਂ ਸਕੂਲ ਆ ਨਾ, ਉੱਥੇ ਆਪਣਾ ਚਾਲੀ ਪੰਤਾਲੀ ਹਜ਼ਾਰ ਖਰਚਾ ਆ ਜਾਣਾ। ਹੁਣ ਤੁਸੀਂ ਮੈਨੂੰ ਜੋ ਪੈਸੇ ਦਿੰਦੇ ਹੋ, ਮੈਂ ਮਾੜਾ ਮੋਟਾ ਖਰਚਾ ਪਾਣੀ ਆਪਣਾ ਆਪ ਕਰ ਲੈਂਦਾ ਵਾਂ, ਬਾਕੀ ਤਾਂ ਘਰ ਦੀ ਸਾਰੀ ਜ਼ਿੰਮੇਵਾਰੀ ਤੁਹਾਡੇ ਹੱਥ ਆ। ਹੁਣ ਉਹ ਚਾਲੀ ਪੰਤਾਲੀ ਹਜ਼ਾਰ ਵਾਸਤੇ ਮੈਂ ਤੁਹਾਡੇ ਨਾਲ ਦੋ ਦਿਨ ਤੋਂ ਗੱਲ ਕਰਨਾ ਚਾਹੁੰਦਾ, ਪਰ ਗੱਲ ਹੋ ਨਹੀਂ ਪਾ ਰਹੀ। ਮੈਂ ਤਾਂ ਰਾਧਿਕਾ ਨੂੰ ਕਿਹਾ ਸੀ ਛੱਡ, ਆਪਾਂ ਇੰਨੇ ਪੈਸੇ ਲਾਣੇ ਕਿਉਂ ਆ, ਬੱਚਾ ਜਿੱਥੇ ਪੜ੍ਹਦਾ ਉਹਨੂੰ ਪੜ੍ਹਨ ਦੇ। ਪਰ ਉਹ ਕਹਿੰਦੀ ਨਹੀਂ, ਉਹ ਵੀ ਅੰਸ਼ੂ ਵੱਡੀ ਹੈ ਅਤੇ ਕੁੜੀਆਂ ਪੜ੍ਹਾਈ ਦੇ ਵਿੱਚ ਤੇਜ਼ ਵੀ ਹੁੰਦੀਆਂ, ਵੀ ਅੰਸ਼ੂ ਉਹੀ ਸਕੂਲ ਰਹਿ ਕੇ ਆਪਣੀ ਪੜ੍ਹਾਈ ਕਵਰ ਕਰ ਲੂਗੀ, ਪਰ ਸ਼ਿਵੂ ਤੋਂ ਨਹੀਂ ਹੋਣੀ। ਹੁਣ ਤੁਸੀਂ ਦੱਸੋ ਕਿੱਦਾਂ ਕਰਾਂ? ਜੇ ਸਕੂਲ ਚੇਂਜ ਕਰਾਉਣਾ ਤਾਂ ਚਾਲੀ ਪੰਤਾਲੀ ਹਜ਼ਾਰ ਦੀ ਲੋੜ ਆ, ਅਤੇ ਉਹਦੇ ਵਾਸਤੇ ਮੈਨੂੰ ਪੈਸੇ ਤੁਹਾਡੇ ਤੋਂ ਲੈਣੇ ਪੈਣੇ।
ਹੈ ਕਮਲਾ, ਉਹੀ ਗੱਲਾਂ ਕਰੀ ਜਾਂਦਾ ਨਾ। ਤੈਨੂੰ ਪਤਾ ਹੀ ਆ, ਮੈਂ ਪਹਿਲਾਂ ਹੀ ਇਹਨਾਂ ਘਰ 'ਚ ਵਾਰਨਿੰਗ ਦਿੱਤੀ ਆ ਵੀ ਜਵਾਕਾਂ 'ਚ ਕੋਈ ਵੀ ਫਰਕ ਨਹੀਂ ਕਰੂਗਾ। ਤੇ ਨਾਲੇ ਗੱਲ ਸੁਣ, ਤੇਰੇ ਮੁੰਡੇ ਤੇ ਮੇਰੀ ਕੁੜੀ 'ਚ ਕੀ ਫਰਕ ਆ? ਜਾਂ ਪਾ ਦੇ ਜਾ ਕੇ ਜਿਹੜੇ ਸਕੂਲ 'ਚ ਪਾਉਣਾ। ਗੱਲ ਸੁਣ ਮੇਰੀ, ਤੈਨੂੰ ਪਤਾ ਹੀ ਆ ਪੈਸੇ ਘਰੇ ਪਏ ਹੁੰਦੇ, ਜਾ ਕੇ ਹਰਦੀਪ ਤੋਂ ਪੈਸੇ ਲੈ ਲਾ, ਜੇ ਨਾ ਦਊਗੀ ਤਾਂ ਆ ਮੈਨੂੰ ਦੱਸੀ।
ਵੀਰੇ, ਤੁਹਾਨੂੰ ਲੱਗਦਾ ਕਿ ਭਾਬੀ ਮੇਰੇ ਜਵਾਕ ਵਾਸਤੇ ਪੰਜਾਹ ਹਜ਼ਾਰ ਰੁਪਇਆ ਦੇ ਦੇਣਗੇ? ਕਦੇ ਵੀ ਨਹੀਂ। ਉਹ ਤਾਂ ਰਾਧਿਕਾ ਨੂੰ ਸਮਝਾਉਂਦੇ ਨੇ ਕਿ ਤੂੰ ਆਪਣੇ ਮੁੰਡੇ ਨੂੰ ਪੰਜਾਹ ਰੁਪਏ ਵਾਲਾ ਕਿੰਡਰ ਜੋਏ ਕਿਉਂ ਲੈ ਕੇ ਦਿੰਨੀ ਹੈ, ਦਸ ਵਾਲੀ ਚੋਕਲੇਟ ਲੈ ਕੇ ਦਿਆ ਕਰ। ਉਹਨਾਂ ਨੇ ਪੈਸੇ ਨਹੀਂ ਦੇਣੇ, ਘਰ 'ਚ ਪੈਣਾ ਕਲੇਸ਼। ਇਸ ਕਰਕੇ ਮੈਂ ਰਾਧਿਕਾ ਨੂੰ ਕਹਿਣਾ ਪਿਆ ਤੂੰ ਰਹਿਣ ਦੇ ਰਹਿਣ ਦੇ, ਪਰ ਉਹ ਵੀ ਜਿੱਦੇ ਅੜੀ ਹੈ ਕਿ ਮੈਂ ਆਪਣਾ ਮੁੰਡਾ ਵਧੀਆ ਸਕੂਲ ਪਾਉਣਾ।
ਉਹ ਠੀਕ ਤਾਂ ਕਹਿੰਦੀ ਆ, ਅੱਜ ਦੇ ਜ਼ਮਾਨੇ 'ਚ ਸਭ ਤੋਂ ਜ਼ਰੂਰੀ ਐਜੂਕੇਸ਼ਨ ਆ। ਜੇ ਵਧੀਆ ਪੜੂਗਾ ਤਾਂ ਹੀ ਤਾਂ ਉਹਦਾ ਫਿਊਚਰ ਸਿਕਿਉਰ ਹੋਊ।
ਤੁਸੀਂ ਵੀਰੇ ਮੇਰੀ ਗੱਲ ਨਹੀਂ ਪ੍ਰੋਪਰ ਸਮਝੇ। ਚਲੋ ਤੁਸੀਂ ਕਹਿੰਦੇ ਹੋ ਕਿ ਸ਼ਿਵੂ ਨੂੰ ਪਾ ਦੇ ਵਧੀਆ ਸਕੂਲ, ਚਲੋ ਮੈਂ ਪਾ ਵੀ ਦਿੰਦਾ। ਜੇ ਭਾਬੀ ਨੇ ਗਰਾਰੀ ਅੜਾ ਲਈ ਕਿ ਹਾਂ ਹੁਣ ਮੇਰੀ ਅੰਸ਼ੂ ਵੀ ਉਹੀ ਸਕੂਲ ਜਾਊਗੀ, ਫੇਰ ਕੀ ਕਰਾਂਗੇ?
ਤੇ ਪਾ ਦਾਂਗੇ ਉਹਨੂੰ ਵੀ, ਪੰਜਾਹ ਹਜ਼ਾਰ ਦੀ ਜਗ੍ਹਾ ਲੱਖ ਲੱਗ ਜੂ। ਉਹ ਪੈਸਿਆਂ ਦੀ ਕਮੀ ਨਹੀਂ ਕਿ ਕਮਲਿਆ, ਤੇਰੀ ਭਾਬੀ ਦੇ ਦਿਮਾਗ 'ਚ ਕਮੀ ਆ। ਹੁਣ ਉਹਦੇ ਪਿੱਛੇ ਜਵਾਕਾਂ ਦਾ ਫਿਊਚਰ ਥੋੜੀ ਮਾਰ ਦਾਂਗੇ। ਨਾਲੇ ਇੱਕ ਗੱਲ ਹੋਰ, ਜਦੋਂ ਮੈਂ ਘਰੇ ਗੱਲ ਕਹਿ ਹੀ ਦਿੱਤੀ ਵੀ ਬੱਚਿਆਂ 'ਚ ਕੋਈ ਵੀ ਫਰਕ ਨਹੀਂ ਕਰਨਾ ਤੇ ਨਹੀਂ ਕਰਨਾ, ਬਸ।
ਵੈਸੇ ਨਾ ਕਿਸਮਤ ਵਾਲਾ ਹੁੰਦਾ ਉਹ ਬੰਦਾ ਜਿਹਨੂੰ ਘਰ ਵਾਲੀ ਵਧੀਆ ਮਿਲ ਜਾਵੇ। ਹੁਣ ਮੇਰੇ ਵਾਲੀ ਆ, ਉਹ ਮੈਨੂੰ ਹਰ ਗੱਲ ਤੇ ਹਿੰਮਤ ਦਿੰਦੀ ਹੈ ਵੀ ਕੋਈ ਗੱਲ ਨਹੀਂ, ਤੂੰ ਆਪਣੇ ਭਰਾ ਨਾਲ ਗੱਲ ਕਰ, ਵਧੀਆ ਸਕੂਲ ਪਾਵਾਂਗੇ ਮੁੰਡਾ, ਤੇਰਾ ਭਰਾ ਨਹੀਂ ਮਨਾ ਕਰੂਗਾ। ਮੈਂ ਹੀ ਡਰ ਜਾਂਦਾ। ਤੇ ਇੱਕ ਭਾਬੀ ਹੈ ਵੀ ਉਹ ਘਰ ਦੇ ਵਿੱਚ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਖਿੱਚਬਾਜੀ ਪਾਈ ਜਾਂਦੇ ਨੇ। ਹੁਣ ਕਿਰਨ ਨੂੰ ਗਿਆ ਕਿੰਨਾ ਟਾਈਮ ਹੋ ਗਿਆ, ਭਾਬੀ ਨੇ ਇੱਕ ਵਾਰੀ ਜ਼ਿੰਮੇਵਾਰੀ ਸਮਝੀ ਕਿ ਮੈਂ ਫੋਨ ਕਰਕੇ ਕਿਰਨ ਦਾ ਹਾਲ ਹੀ ਪੁੱਛ ਲਾਂ?
ਹੁਣ ਤੇਰੀ ਭਾਬੀ ਨਿਕਲੀ ਅੜੀਅਲ, ਅੰਸ਼ੂ ਆਪਦੀ ਮਾਂ ਬਗੈਰ ਨਹੀਂ ਸਾਰਦੀ, ਉਹਦੇ ਕਰਕੇ ਮੈਨੂੰ ਉਹਦੇ ਨਾਲ ਰਹਿਣਾ ਹੀ ਪੈਣਾ, ਕਰੀ ਜਾਂਦਾ ਟਾਈਮ ਪਾਸ।
ਚਲੋ ਸ਼ਿਵ ਵਾਲੀ ਟੈਨਸ਼ਨ ਤਾਂ ਦੂਰ ਹੋ ਗਈ। ਹੁਣ ਵੀਰੇ ਮੈਨੂੰ ਇੱਕ ਗੱਲ ਦੱਸੋ ਵੀ ਆਪਾਂ ਉਹ ਵਾਲੇ ਆਫਿਸ ਬਹਿਣਾ ਕਿ ਇੱਧਰ ਬੈਠਿਆ ਕਰਾਂਗੇ?
ਉਹ ਰਲ ਮਿਲ ਕੇ ਕਰ ਲਾਂਗੇ, ਕਦੇ ਤੂੰ ਉੱਧਰ ਬਹਿ ਗਿਆ, ਕਦੇ ਮੈਂ ਇੱਧਰ ਬਹਿ ਗਿਆ। ਆਪਣੇ ਭਰਾਵਾਂ ਦਾ ਕੁਝ ਵੰਡਿਆ ਦੱਸ? ਐਦਾਂ ਕਰ, ਤੂੰ ਦਵਾ ਦਵਾ ਸ਼ਰਮੇ ਕੋਲ ਜਾ ਕੇ ਆ, ਸ਼ਰਮੇ ਕੋਲੇ ਡੇਢ ਲੱਖ ਰੁਪਈਆ ਪਿਆ, ਉਹ ਲੈ ਕੇ ਇੱਥੇ ਆ ਜਾ। ਮੇਰੇ ਕੋਲ ਵੀ ਲੱਖ ਰੁਪਈਆ ਪੇਮੈਂਟ ਆਉਣੀ ਆ, ਤੇ ਢਾਈ ਲੱਖ ਰੁਪਈਆ ਜਾ ਕੇ ਬੈਂਕ ਜਮ੍ਹਾਂ ਕਰਾਈ, ਆਪਣਾ ਸਵੇਰੇ ਚੈੱਕ ਲੱਗਣਾ।
ਠੀਕ।
ਦਵਾ ਦਵਾ ਚੱਲ ਜਾ। ਨਾਲੇ ਗੱਲ ਸੁਣ, ਉਹ ਆਪਣੇ ਦੋਨਾਂ ਭਰਾਵਾਂ ਦਾ ਕੁਝ ਵੰਡਿਆ ਨਹੀਂ ਹੋਇਆ, ਜੋ ਤੇਰਾ ਉਹ ਮੇਰਾ, ਜੋ ਮੇਰਾ ਉਹ ਤੇਰਾ, ਜੋ ਚਾਹੀਦਾ ਹੁੰਦਾ ਮੰਗ ਲਿਆ ਕਰ।
ਆ ਲੈ ਏਕਮ, ਪਾਣੀ ਪੀ।
ਹੋਰ ਵੀ ਏਕਮ ਆ ਗਿਆ ਸਕੂਲੋਂ ਦੀ? ਛੁੱਟੀ ਲੇਟ ਨਹੀਂ ਹੁੰਦੀ? ਅੱਗੇ ਜਲਦੀ ਹੋ ਜਾਂਦੀ ਸੀਗੀ। ਮੰਮੀ ਵੱਲ ਕੀ ਦੇਖਦਾ, ਜੋ ਮੈਂ ਪੁੱਛਿਆ ਉਹ ਦੱਸ। ਮੰਮਾ, ਗੁੰਨੂ ਨੂੰ ਬੁਲਾਣਾ। ਕੀ ਹੋਇਆ ਚਾਚੀ, ਤੁਸੀਂ ਮਨਾ ਕੀਤਾ ਆ?
ਭੈਣੇ, ਅਸੀਂ ਕੌਣ ਹੁੰਨੇ ਆ ਮਨਾ ਕਰਨ ਵਾਲੇ? ਜੇ ਅਸੀਂ ਮਨਾ ਕਰਾਂਗੇ ਵੀ ਤੇ ਤੇਰਾ ਚਾਚੇ ਨੇ ਆ ਜਾਣਾ। ਜਿੱਦਾਂ ਮਰਜ਼ੀ ਬੁਲਾ, ਤੂੰ ਬੁਲਾ ਲੈ।
ਚਲੋ ਜਾਓ ਫਿਰ ਤੁਸੀਂ। ਹੋਰ ਵੀ ਏਕਮ, ਤੈਨੂੰ ਪੁੱਛਦੇ ਨੇ ਸਕੂਲ 'ਚ ਕਿ ਗੁੰਨੂ ਨਹੀਂ ਆਂਦੀ?
ਤੈਨੂੰ ਪੁੱਛ ਰਿਹਾ ਤੂੰ ਆ ਜਾ ਸਕੂਲ।
ਮੇਰਾ ਵੀ ਤਾਂ ਮਨ ਕਰਦਾ ਹੈ ਨਾ ਆਉਣ ਨੂੰ ਸਕੂਲੇ, ਪਰ ਡੈਡੀ ਫੀਸ ਨਹੀਂ ਭਰਦੇ।
ਕੋਈ ਨਾ, ਤੂੰ ਸਕੂਲੇ ਆ, ਮੇਰੇ ਪਾਪਾ ਫੀਸ ਦੇ ਦੂਗੇ।
ਪਹਿਲਾਂ ਮੈਨੂੰ ਇਹ ਦੱਸ, ਜਦੋਂ ਮੈਂ ਇੱਥੋਂ ਦੀ ਗਈ ਸੀਗੀ ਤੈਨੂੰ ਮੇਰੀ ਯਾਦ ਆਈ ਸੀਗੀ?
ਤੇਰੀ ਯਾਦ ਆਈ ਸੀ, ਤੂੰ ਗਈ ਕਿਉਂ ਸੀ?
ਇਹ ਤਾਂ ਮੈਨੂੰ ਵੀ ਨਹੀਂ ਪਤਾ ਆਪਾਂ ਇੱਥੋਂ ਦੀ ਗਏ ਕਿਉਂ ਸੀਗੇ ਤੇ ਆਏ ਕਿਉਂ ਆ।
ਮੈਨੂੰ ਤੇਰੀ ਯਾਦ ਆਈ ਸੀ, ਤੂੰ ਮੈਨੂੰ ਯਾਦ ਕੀਤਾ ਸੀ?
ਯਾਦ ਤਾਂ ਮੈਂ ਤੈਨੂੰ ਕੀਤਾ ਸੀ, ਪਰ ਉੱਥੇ ਮਾਮੇ ਘਰੇ ਨਾ ਸ਼ਿਵੂ ਸੀਗਾ, ਮੈਂ ਉਹਨੂੰ ਏਕਮ ਸਮਝ ਕੇ ਉਹਨਾਂ ਨਾਲ ਖੇਲ ਲਿਆ। ਗੁੱਸਾ ਕਿਉਂ ਕਰਦਾ? ਮੈਂ ਤਾਂ ਸ਼ਿਵ ਨਾਲ ਖੇਡ ਲੈਂਦੀ ਸੀਗੀ, ਪਰ ਤੂੰ ਤਾਂ ਇਕੱਲਾ ਲੈ ਗਿਆ ਸੀ ਨਾ।
ਚੱਲ ਠੀਕ ਆ, ਹੁਣ ਤੋਂ ਨਹੀਂ ਛੱਡ ਕੇ ਜਾਏਂਗੀ।
ਉਹ ਨਹੀਂ ਨਹੀਂ ਭਰਾਵਾ, ਨਹੀਂ ਛੱਡ ਕੇ ਜਾਂਦੀ, ਮੈਂ ਵੀ ਚਾਚੇ ਨੂੰ ਕਹਿ ਕੇ ਐਡਮਿਸ਼ਨ ਕਰਾ ਲਾਂਗੀ।
ਚੱਲ ਨਾਲ ਤੈਨੂੰ ਨਵੀਆਂ ਬੁੱਕਸਾਂ ਦਿਖਾਨਾ।
ਮੰਮੀ, ਮੈਂ ਏਕਮ ਨਾਲ ਇੱਧਰ ਬੈਠੀ ਹੋਈ ਆ।
ਚੱਲ ਠੀਕ ਹੈ, ਬਹਿ ਜਾ ਏਕਮ ਨਾਲ, ਪਰ ਨਾ ਨਾਲ ਦੇ ਕਮਰੇ 'ਚ ਦੇਖ ਲਈ, ਰਹਿਮਤ ਸੁੱਤੀ ਹੋਈ ਹੈ, ਜੇ ਉੱਠੂਗੀ ਤਾਂ ਆਵਾਜ਼ ਮਾਰਦੀ। ਰੋਜ਼ ਹੀ ਦੇਖ ਲਓ, ਦਾਲ ਹੀ ਧਰਦੀ ਰਹਿੰਦੀ ਹੈ, ਹੱਡ ਹਰਾਮ ਜੀ ਨਾ ਹੋਵੇ ਤਾਂ।
ਕਿੱਦਾਂ ਫਿਲਮ ਵਧੀਆ ਲੱਗੀ ਨਾ ਫਿਰ? ਗੋਲੀਆਂ ਗੋਲੀਆਂ ਵਧੀਆ ਚੱਲੀਆਂ ਸੀ ਨਾ? ਤੂੰ ਤਾਂ ਡਰਦੀ ਮੈਨੂੰ ਚਿੰਬੜੀ ਗਈ ਸੀ। ਉਹ ਜਦੋਂ ਤੂੰ ਫਿਰ ਮੈਨੂੰ ਚਿੰਬੜੀ ਨਾ ਤੇਰਾ ਆ ਬਾਰ-ਬਾਰ ਨਾ ਲਵ you love you ਨਾ ਕਿਹਾ ਕਰ, ਪਤਾ ਤੂੰ ਮੈਨੂੰ ਪਿਆਰ ਕਰਦੀ ਐ। ਇੱਕ ਮਿੰਟ ਹੋਲਡ ਰੱਖਿਓ ਜੀ ਫੋਨ। ਹਾਂ, ਤੂੰ ਕਿਵੇਂ ਘੂਰੀਆਂ ਵੱਟਦੀ ਐ?
ਸ਼ਰਮ ਤਾਂ ਨਹੀਂ ਆ ਰਹੀ ਤੁਹਾਨੂੰ, ਮੇਰੇ ਸਾਹਮਣੇ ਖੜ ਕੇ ਉਹਦੇ ਨਾਲ ਗੱਲਾਂ ਮਾਰੀ ਜਾਂਦੇ ਹੋ?
ਆ ਦੇਖਿਆ, ਇਹਦੀ ਬਾਤ ਸੁਣੀ ਐ ਕਿੱਦਾਂ ਟੁੱਟ ਕੇ ਪੈਂਦੀ ਐ ਆਪਦੇ ਘਰ ਵਾਲੇ ਨੂੰ।
ਸੁਣਾਓ ਸੁਣਾਓ, ਸਾਰਾ ਕੁਝ ਸੁਣਾਓ, ਹੋਰ ਕੁਝ ਬੋਲਾਂ?
ਚੰਗਾ ਜਾਨ ਜੀ, ਮੈਂ ਤੁਹਾਨੂੰ ਨਾ ਦਸ ਮਿੰਟਾਂ ਤੱਕ ਫੋਨ ਕਰਦਾ, ਮੈਂ ਇੱਕ ਵਾਰ ਇਹਨੂੰ ਦੇਖ ਲਾਂ। ਹਾਂ, ਤੂੰ ਕਿਵੇਂ ਘੂਰੀਆਂ ਵੱਟਦੀ ਪਈ ਐ?
ਨਾ ਕਿਹੜੀਆਂ ਘੂਰੀਆਂ ਵੱਟਦੀ ਪਈਆਂ? ਤੁਸੀਂ ਨਾ ਗਲਤ ਕਰਦੇ ਪਏ ਹੋ, ਉਹ ਚੀਜ਼ ਮੈਂ ਸਮਝਾ ਰਹੀ ਹਾਂ ਤੁਹਾਨੂੰ।
ਹਟ ਜਾ ਪੰਗੇ ਲੈਣੋਂ, ਨਹੀਂ ਇਹ ਗਲਾਸ ਤੇਰੇ ਮੂੰਹ ਤੇ ਵੱਜਣਾ ਸੀ।
ਨਾ ਕੀ ਹੋ ਗਿਆ, ਭਾਂਡੇ ਭੰਨੀ ਜਾਂਦੇ ਹੋ? ਨਾਲੇ ਤੂੰ ਕਿਰਨ, ਵੀਰਾ ਆਉਂਦਾ ਮਗਰੋਂ ਤੂੰ ਪਹਿਲਾਂ ਹੀ ਬੈਂਸਣ ਲੱਗ ਜਾਂਦੀ ਏ।
ਲਵਪ੍ਰੀਤ ਬੜੀ ਢੀਠ ਆ ਇਹ, ਹਰੇਕ ਗੱਲ ਦੇ ਵਿੱਚ ਟੋਕਾ ਟਕਾਈ ਕਰਦੀ ਰਹਿੰਦੀ ਐ। ਮੈਨੂੰ ਲੱਗਦਾ ਇਹਦੇ ਕੰਨ ਤੇ ਦੋ ਸਿੱਟਣੀਆਂ ਪੈਣੀਆਂ ਨੇ।
ਵੀਰੇ, ਇਹਨਾਂ ਨੂੰ ਸੋਚੀਦਾ ਨਹੀਂ ਹੁੰਦਾ, ਜਦੋਂ ਜਨਾਨੀ ਸਿਰੇ ਚੜ ਜਾਏ ਉਦੋਂ ਦੋ ਕੁ ਸੁੱਟ ਦੇਣੀ ਚਾਹੀਦੀ ਆ।
ਬੜੀ ਵਧੀਆ ਸ਼ਹਿ ਦੇ ਰਹੀ ਐ। ਤੈਨੂੰ ਪਤਾ ਹੈ ਕੀਤਾ ਕੀ ਇਹਨੇ?
ਨਾ ਬੋਲਣ ਦੀ ਤਮੀਜ਼ ਭੁੱਲ ਗਈ ਏ, ਸਿੱਧਾ ਤੂੰ ਤੜਾਕ ਤੇ ਆ ਗਈ ਏ।
ਲਵਪ੍ਰੀਤ, ਇਹ ਨਾ ਘਰ ਵਾਲੇ ਦੇ ਹੱਥ ਹੁੰਦੀ ਹੈ, ਇੱਜ਼ਤ ਕਰਾਣੀ ਹੈ ਕਿ ਨਹੀਂ ਕਰਾਣੀ।
ਆ ਹੱਥ ਬੰਨੇ, ਨਾ ਖਾ ਮੇਰਾ ਸਿਰ ਤੇ ਨਾ ਕਰ ਮੇਰੀ ਇੱਜ਼ਤ, ਚਲੀ ਜਾ ਇੱਥੋਂ।
ਮੈਂ ਤਾਂ ਨਹੀਂ ਜਾਂਦੀ ਕਿਤੇ, ਜੇ ਤੁਹਾਨੂੰ ਜ਼ਿਆਦਾ ਦਿੱਕਤ ਹੈ ਤੇ ਤੁਸੀਂ ਨਿਕਲ ਜਾਓ।
ਸਵਰਨ ਵੀਰੇ, ਹੋਇਆ ਕੀ ਏ? ਇਹ ਕਲਪੀ ਕਿਉਂ ਪਈ ਏ?
ਕੁਛ ਨਹੀਂ, ਮੈਂ ਤੇਰੀ ਨਵੀਂ ਜਠਾਣੀ ਨਾਲ ਪਹਿਲਾਂ ਕੋਲਡ ਕੌਫੀ ਪੀਤੀ, ਫਿਰ ਫਿਲਮ ਦੇਖਣ ਗਿਆ ਤੇ ਹੁਣ ਫੋਨ ਤੇ ਗੱਲ ਕਰ ਰਿਹਾ ਸੀ, ਬਸ ਤਾਂ ਹੀ ਕਲਪੀ ਪਈ ਐ ਇਹ।
ਬਹੁਤ ਮਹਾਨ ਕੰਮ ਕਰਕੇ ਆਏ ਹੋ ਨਾ, ਜਿਹੜਾ ਇੰਨੇ ਰੋਬ ਨਾਲ ਦੱਸਦੇ ਪਏ ਹੋ।
ਨਾ ਜਦ ਤੈਨੂੰ ਪਤਾ ਹੀ ਆ ਅਗਲੇ ਦੀ ਗੱਲ ਹੈਗੀ ਆ ਤੇ ਉਹਨਾਂ ਨੇ ਉਹਦੇ ਨਾਲ ਹੀ ਰਹਿਣਾ ਵਾ, ਤੇ ਫਿਰ ਤੂੰ ਐਡਜਸਟ ਕਰ ਲੈ ਤੇ ਰਹੀ ਚੱਲ ਚੁੱਪ ਕਰਕੇ।
ਜੇ ਮਨਪ੍ਰੀਤ ਵੀਰੇ ਨੇ ਬਾਹਰ ਰੱਖੀ ਹੋਵੇ, ਤੇਰੇ ਸਾਹਮਣੇ ਗੱਲਾਂ ਕਰੇ ਤੇ ਉਹਨੂੰ ਬਾਹਰ ਘੁਮਾਉਣ ਜਾਵੇ, ਤੂੰ ਕਰ ਲੇਂਗੀ ਐਡਜਸਟ?
ਮੈਂ ਤੈਨੂੰ ਕਿੰਨੀ ਵਾਰੀ ਕਿਹਾ ਕਿ ਮੇਰੇ ਘਰ ਵਾਲੇ ਨੂੰ ਨਾ ਇਸ ਮਸਲੇ ਤੋਂ ਦੂਰ ਹੀ ਰੱਖ।
ਕਿਉਂ, ਹੁਣ ਆਪਣੇ ਘਰ ਵਾਲੇ ਤੇ ਆਈ ਤੇ ਹੁਣ ਮਿਰਚਾਂ ਲੜੀਆਂ?
ਵੀਰੇ, ਹਾਲੇ ਤਾਂ ਜਸਟ ਫੋਨ ਤੇ ਗੱਲ ਕੀਤੀ ਆ ਤੇ ਇੰਨਾ ਕਲਪੀ ਪਈ ਆ। ਤੁਸੀਂ ਏਦਾਂ ਕਰੋ, ਉਹਨੂੰ ਨਾ ਘਰ ਲਿਆਉਣਾ ਸ਼ੁਰੂ ਕਰ ਦਿਓ, ਫੇਰ ਦੇਖਦੇ ਆ ਕੌਣ ਮੱਚਦਾ। ਕਿਰਨ, ਇੱਕ ਸੀਨ ਸੋਚ ਕੇ ਦੇਖ, ਤੇਰੀ ਸੌਕਣ ਤੇਰੇ ਘਰ ਵਾਲੇ ਨਾਲ ਇਸ ਘਰ 'ਚ ਬਹਿ ਕੇ ਤੇ ਇੱਕ ਦੂਜੇ ਦੇ ਮੂੰਹ 'ਚ ਬੁਰਕੀਆਂ ਪਾਉਂਦੇ ਹੋਣ, ਸੋਚ ਕਿਆ ਨਜ਼ਾਰਾ ਹੋਊਗਾ।